ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਦੋਸਤੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਸਾਡੀ ਹਜੇ ਫੈਸ਼ਨ ਕਿੰਗ ਵਾਲੀ ਹੀ ਵੀਡੀਓ ਚੱਲ ਰਹੀ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਅਗਰ ਮੈਂ ਇੱਕ ਵੀਡੀਓ ਬਣਾਉਂਦੀ, ਤਾਂ ਇਸ ਲਈ ਮੈਂ ਇਸ ਨੂੰ ਪਾਰਟਸ ਵਿੱਚ ਬਣਾ ਰਹੀ ਹਾਂ, ਕਿਉਂਕਿ ਮੇਰੇ ਫੋਨ ਵਿੱਚ ਨਾ ਸਟੋਰੇਜ ਦੀ ਥੋੜ੍ਹੀ ਪ੍ਰੋਬਲਮ ਹੈ, ਉਸ ਵਜ੍ਹਾ ਨਾਲ। ਤਾਂ ਦੇਖੋ ਜੀ, ਆਹ ਫੈਸ਼ਨ ਕਿੰਗ ਇੱਕ ਬਹੁਤ ਵੱਡਾ ਡਿਪਾਰਟਮੈਂਟਲ ਸਟੋਰ ਹੈ ਲੁਧਿਆਣੇ ਵਿੱਚ। ਇਸ ਦੀਆਂ ਪੰਜ ਬ੍ਰਾਂਚਾਂ ਨੇ। ਤੇ ਜਿਹੜੀ ਆਹ ਫੈਸ਼ਨ ਕਿੰਗ ਦੀ ਵੀਡੀਓ ਹੈ ਜੀ, ਇਹ ਘੰਟਾ ਘਰ ਦੇ ਬਿਲਕੁਲ ਨਾਲ ਹੀ ਹੈ ਜੀ। ਤੇ ਇੱਥੇ ਮੈਂ ਤੁਹਾਨੂੰ ਨਿਊ ਬੋਰਨ ਬੇਬੀ ਦੇ ਕੱਪੜੇ ਦੱਸ ਰਹੀ ਸੀਗੀ। 145 45 ਰੁਪਏ ਦਾ ਸੈੱਟ ਹੈ ਜੀ ਇਹ ਵਾਲਾ, ਤੇ ਪਜਾਮੀ ਤੇ ਨਾਲ ਉੱਪਰ ਵਾਲਾ ਮਤਲਬ ਆ ਜਿਹੜੀ ਹੁੰਦੀ ਸ਼ਰਟ ਵਗੈਰਾ, ਇਹ ਚੱਲ ਰਹੀ ਹੈ ਜੀ ਇੱਥੇ। ਇਹ ਬੋਆਏਜ਼ ਦੇ ਕੱਪੜੇ ਸੀਗੇ। ਸਾਰਿਆਂ ਦਾ ਸੈਕਸ਼ਨ ਅਲੱਗ-ਅਲੱਗ ਹੈ ਜੀ। ਪੂਰਾ ਤਿੰਨ ਤੋਂ ਚਾਰ ਮੰਜ਼ਲਾ ਇਹਨਾਂ ਦੀ ਪੂਰੀ ਬਿਲਡਿੰਗ ਹੈ ਜੀ। ਤਾਂ ਦੇਖੋ ਜੀ, ਆ ਇੱਥੇ ਇੱਕ ਲਹਿੰਗਾ ਚੋਲੀ ਹੈ, ਬਹੁਤ ਹੀ ਪਿਆਰੀ ਡਰੈਸ ਹੈ ਕੁੜੀਆਂ ਦੀ। ਤੇ ਇਸ ਦਾ ਪ੍ਰਾਈਸ ਦੇਖੋ ਤੁਸੀਂ, ਟੈਗ ਮੈਂ ਤੁਹਾਨੂੰ ਵਿਦ ਦਿਖਾਇਆ ਹੈ ਜੀ। ਤਾਂ ਕਿਉਂਕਿ ਬੱਚਿਆਂ ਦੇ ਕੱਪੜੇ ਜਦੋਂ ਅਸੀਂ ਲੈਣ ਜਾਂਦੇ ਆ ਨਾ, ਤਾਂ ਜੀ ਬੱਚਿਆਂ ਦੇ ਕੱਪੜੇ ਬਹੁਤ ਜ਼ਿਆਦਾ ਮਹਿੰਗੇ ਆਉਂਦੇ, ਤੇ ਇਸ ਤਰ੍ਹਾਂ ਇੱਥੇ ਸਾਡੇ ਲੁਧਿਆਣੇ ਵਿੱਚ ਕਾਫੀ ਫਰਕ ਹੈ। ਤਾਂ ਫਿਰ ਬਸ ਮੇਰਾ ਇਹ ਹੁੰਦਾ ਵੀਡੀਓ ਬਣਾਉਣ ਦਾ ਮਕਸਦ ਕਿ ਤੁਹਾਨੂੰ ਅਸੀਂ ਸਹੀ ਜਗ੍ਹਾ 'ਤੇ ਸਹੀ ਰੇਟ ਹੀ ਦੱਸਿਆ ਜਾਵੇ ਕਿ ਤੁਹਾਡੀ ਜੇਬ ਵਿੱਚ ਵੀ ਆਵੇ। ਕਿਉਂਕਿ ਦੇਖੋ, ਆਹ ਲਹਿੰਗਾ ਚੋਲੀ ਕਿੰਨਾ ਜ਼ਿਆਦਾ ਪਿਆਰਾ ਏ। ਇਸ ਦਾ ਪ੍ਰਾਈਜ਼ ਸੀਗਾ ਜੀ 900 ਰੁਪਏ, ਤੇ ਪੂਰਾ ਵਰਕ ਹੋਇਆ ਵਾ ਲਹਿੰਗੇ ਚੋਲੀ ਵਿੱਚ, ਤੇ ਨਾਲ ਇਸ ਦੇ ਦੁਪੱਟਾ ਸੀਗਾ। ਮਤਲਬ 5 ਸਾਲ ਦੇ ਬੱਚੇ ਤੋਂ ਲੈ ਕੇ 13-14 ਸਾਲ ਦੇ ਬੱਚੇ ਤੱਕ ਆਰਾਮ ਦੇ ਇਹ ਵਾਲਾ ਡਰੈਸ ਆ ਜਾਵੇਗੀ ਜੀ। ਤੇ ਸਾਰਾ ਸੈਕਸ਼ਨ ਹੀ ਆ ਕੁੜੀਆਂ ਦਾ ਸੈਕਸ਼ਨ ਹੈ। ਇੱਥੇ ਤੁਹਾਨੂੰ ਗਰਲਜ਼ ਵੀਅਰ ਮਤਲਬ ਆਰਾਮ ਨਾਲ ਮਿਲ ਜਾਣਗੇ। ਗਰਲਜ਼ ਕਲੋਥ ਦੇ ਇਸ ਤਰ੍ਹਾਂ ਦੇ ਵਧੀਆ ਵਧੀਆ ਕੱਪੜੇ, ਪਾਰਟੀ ਵੀਅਰ ਸੂਟ ਜਿਹੜੇ ਇਸ ਤਰ੍ਹਾਂ ਮਤਲਬ ਫਰੋਕ ਹੁੰਦੀਆਂ, ਡਰੈਸਿਸ ਹੁੰਦੀਆਂ ਸਾਰੀਆਂ, ਗਾਊਨ ਵਗੈਰਾ ਜੀ, ਸਾਰੀਆਂ ਤੁਹਾਨੂੰ ਫੈਸ਼ਨ ਕਿੰਗ ਵਿੱਚ ਮਿਲ ਜਾਣਗੀਆਂ। ਤੇ ਆਹ ਸ਼ਰਾਰਾ ਸੂਟ ਹੈ, ਬਹੁਤ ਹੀ ਪਿਆਰਾ, ਦੇਖੋ ਯੈਲੋ ਕਲਰ ਦਾ ਏ, ਤੇ ਇਸ ਤੇ ਵੀ ਟੈਗ ਲੱਗਿਆ ਹੋਇਆ ਸੀਗਾ। ਇਹ ਸੀਗਾ ਜੀ 450 ਰੁਪਏ ਦਾ ਸ਼ਰਾਰਾ ਸੂਟ, ਮਤਲਬ 3 ਸਾਲ ਦੇ ਬੱਚੇ ਤੋਂ ਲੈ ਕੇ 6 ਸਾਲ ਦੇ ਬੱਚੇ ਤੱਕ ਆਰਾਮ ਨਾਲ ਆ ਜਾਵੇਗਾ। ਤੇ ਉਸ ਦੇ ਬਾਅਦ ਵਿੱਚ ਅਸੀਂ ਆ ਗਏ ਇੱਧਰ, ਗਾਊਨ ਦੇਖ ਰਹੇ ਸੀਗੇ ਅੱਗੇ। ਤਾਂ ਇਹ ਦੇਖੋ, ਬਹੁਤ ਕਲਰ ਪਿਆਰੇ ਪਿਆਰੇ ਨੇ, ਰੈੱਡ ਕਲਰ ਦੇ ਸੀਗੇ, ਵਾਈਟ ਕਲਰ ਦੇ ਸੀਗੇ, ਪਿੰਕ ਕਲਰ ਦੇ ਸੀਗੇ। ਆ ਇਸ ਤਰ੍ਹਾਂ ਮਤਲਬ ਸਰਦੀਆਂ ਵਿੱਚ ਇਸ ਤਰ੍ਹਾਂ ਪਾਉਣ ਨੂੰ ਇਸ ਦੇ ਅੰਦਰ ਤੇ ਹਾਈ ਨੈਕ ਪਾ ਕੇ ਤੇ ਉੱਪਰ ਤੇ ਇਸ ਨੂੰ ਵੀਅਰ ਕਰੋ ਤਾਂ ਬਹੁਤ ਹੀ ਪਿਆਰਾ ਲੱਗੇਗਾ ਜੀ। ਤੇ ਇਸ ਦਾ ਪ੍ਰਾਈਜ਼ ਵੀ ਤੁਸੀਂ ਦੇਖ ਲਵੋ, ਟੈਗ ਮੈਂ ਤੁਹਾਨੂੰ ਇੱਥੇ ਦਿਖਾ ਰਹੀ ਹਾਂ ਜੀ। ਤੇ ਦੋਸਤੋ, ਸਾਡੀ ਵੀਡੀਓਜ਼ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਨੇ ਕਿ ਤੁਹਾਨੂੰ ਅਸੀਂ ਦੱਸੀਏ ਕਿ ਲੁਧਿਆਣੇ ਦੇ ਕਿਹੜੀ ਜਗ੍ਹਾ ਵਿੱਚ ਕੀ ਮਿਲਦਾ ਏ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ, ਹੈ ਨਾ ਜੀ? ਕਿਉਂਕਿ ਇੱਦਾਂ ਬਾਜ਼ਾਰਾਂ ਵਿੱਚ ਜਾ ਕੇ, ਮੋਲਾਂ ਵਿੱਚ ਜਾ ਕੇ ਵੀਡੀਓਜ਼ ਬਣਾਉਣਾ ਕਾਫੀ ਔਖਾ ਹੁੰਦਾ ਹੈ ਨਾ ਜੀ। ਤਾਂ ਦੇਖੋ ਜੀ, ਇੱਕ ਆਹ ਵਾਲੀ ਡਰੈਸ ਸੀਗੀ, ਬਹੁਤ ਹੀ ਪਿਆਰੀ ਗਾਊਨ ਹੈ। ਇਸ ਦਾ ਪ੍ਰਾਈਜ਼ ਦੇਖੋ ਪੂਰਾ ਤੁਹਾਨੂੰ ਮੈਂ ਇੱਥੇ ਟੈਗ ਦਿਖਾ ਰਹੀ ਹਾਂ। ਉੱਪਰ ਇਸਦੇ ਮਲਟੀ ਕਲਰ ਦਾ ਸੀਗਾ, ਨੀਚੇ ਬਲੈਕ ਦਾ। ਤੇ ਸਾਰੀਆਂ ਐਦਾਂ ਮਤਲਬ ਵੈਸਟਰਨ ਡਰੈਸਿਸ ਵੀ ਸੀਗੀਆਂ, ਟ੍ਰਡੀਸ਼ਨਲ ਡਰੈਸਿਸ ਵੀ ਸੀਗੀਆਂ। ਤੇ ਆਹ ਇੱਕ ਇਸ ਤਰ੍ਹਾਂ ਫਰੋਕ ਸੀਗੀ ਤੇ ਨਾਲ ਇਸ ਦੇ ਆ ਇਨਰ ਮਿਲੀ ਹੋਈ ਸੀਗੀ। ਇਹ ਵੀ ਬੱਚਿਆਂ ਦੇ ਕਾਫੀ ਵਧੀਆ ਲੱਗਦਾ ਹੈ, ਕੁੜੀਆਂ ਦੇ ਫਰੋਕਾਂ ਇਸ ਤਰ੍ਹਾਂ ਪਾਈਆਂ ਹੁੰਦੀਆਂ ਨੇ। ਗਰਮੀਆਂ ਵਾਲੀ ਕਲੈਕਸ਼ਨ ਹੈ ਤੇ ਕਾਫੀ ਵਧੀਆ ਕਲੈਕਸ਼ਨ ਹੈ। ਤੇ ਕੱਪੜਾ ਐ ਨਹੀਂ ਹੈ ਕਿ ਇਹਨਾਂ ਦਾ ਕੱਪੜਾ ਮਾੜਾ ਹੈ ਜੀ, ਕੱਪੜਾ ਕਾਫੀ ਵਧੀਆ ਸੀਗਾ। ਤੇ ਇਸ ਦਾ ਪ੍ਰਾਈਸ ਵੀ ਦੇਖੋ ਤੁਸੀਂ, ਹਨਾ। ਤੇ ਬਲੂ ਕਲਰ ਦੀ ਡਰੈਸ ਹੈ, ਬਹੁਤ ਹੀ ਪਿਆਰੀ। ਤੇ ਉਸ ਦੇ ਬਾਅਦ ਵਿੱਚ ਬਸ ਨਾਲ ਹੀ ਰਸੋਈ ਦਾ ਸੈਕਸ਼ਨ ਆ ਜਾਂਦਾ, ਮਤਲਬ ਕਿਚਨ ਦਾ ਕੋਈ ਵੀ ਤੁਸੀਂ ਸਮਾਨ ਲੈਣਾ, ਇਸ ਤਰ੍ਹਾਂ ਦੇ ਕੱਪ ਵਗੈਰਾ ਲੈਣੇ ਤੁਸੀਂ, ਰਸੋਈ ਨਾਲ ਰਿਲੇਟਡ ਕੋਈ ਵੀ ਆਈਟਮ ਲੈਣੀ, ਉਹ ਤੁਹਾਨੂੰ ਇੱਥੇ ਬਹੁਤ ਈਜ਼ੀਲੀ ਮਿਲ ਜਾਵੇਗੀ ਜੀ। ਵਧੀਆ, ਮਤਲਬ ਕੋਈ ਵੀ ਤੁਸੀਂ ਆਈਟਮ ਲੈਣੀ ਰਸੋਈ ਨਾਲ ਰਿਲੇਟਡ ਤਾਂ ਤੁਹਾਨੂੰ ਇੱਥੇ ਵਧੀਆ ਹੀ ਮਿਲੇਗੀ। ਤੇ ਆਹ ਵਾਲੇ ਕੱਪਾਂ ਦਾ ਸੈੱਟ 199 ਰੁਪਏ ਦਾ ਸੀਗਾ, ਵਧੀਆ ਕੁਆਲਿਟੀ ਵਾਲਾ ਹੈ ਨਾ ਜੀ। ਤੇ ਉਸ ਦੇ ਨਾਲ ਹੀ ਬੱਚਿਆਂ ਦੀਆਂ ਬੋਤਲਾਂ ਆ ਜਾਂਦੀਆਂ, ਜਿਵੇਂ ਆ ਫਰਿੱਜ ਵਾਲੀਆਂ ਬੋਤਲਾਂ ਏ, ਇਹ ਸੀਗੀ ਇੱਥੇ 75 ਰੁਪਏ ਦੀ। ਕੁਆਲਿਟੀ ਵਾਈਜ਼ ਬਹੁਤ ਅੱਛੀ ਹੈ, ਟਰਾਂਸਪੇਰੈਂਟ ਬੋਤਲ ਹੈ ਜੀ। ਤੇ ਨਾਲ ਹੀ ਬੱਚਿਆਂ ਦੀਆਂ ਸਕੂਲ ਦੀਆਂ ਬੋਤਲਾਂ ਸੀਗੀਆਂ, ਠੰਡੇ ਪਾਣੀ ਵਾਲੀਆਂ ਸੀਗੀਆਂ ਤੇ ਸਸਤੀਆਂ ਵੀ ਹੈ ਤੇ ਗਰਮ ਵੀ ਹੈ। ਤੇ ਆਹ ਇੱਕ ਬਹੁਤ ਹੀ ਪਿਆਰੀ ਇਸ ਤਰ੍ਹਾਂ ਦੀ ਬੋਤਲ ਸੀਗੀ ਰੇਨਬੋ ਕਲਰ ਦੀ, ਇਹ ਵੀ ਬਹੁਤ ਪਿਆਰੀ ਹੈ ਜੀ। ਇਹ ਸੀਗੀ ਜੀ ਇੱਥੇ 185 ਰੁਪਏ ਦੀ। ਤੇ ਇਸ ਤਰ੍ਹਾਂ ਮਤਲਬ ਹਰੇਕ ਚੀਜ਼ ਪਰ ਇੱਥੇ ਮਤਲਬ ਰੇਟ ਲੱਗਿਆ ਹੋਇਆ ਹੈ ਜੀ, ਤੁਹਾਨੂੰ ਕੋਈ ਰੇਟ ਘੱਟ ਵੱਧ ਕਰਨ ਦੀ ਲੋੜ ਨਹੀਂ ਹੈ। ਬੱਚਿਆਂ ਨਾਲ ਰਿਲੇਟਡ ਸਟੇਸ਼ਨਰੀ ਨਾਲ ਤੁਸੀਂ ਇੱਥੋਂ ਕੋਈ ਵੀ ਸਮਾਨ ਲੈਣਾ, ਜਿਵੇਂ ਜਮੈਟਰੀ ਬਾਕਸ ਹੈ, ਇੱਕ ਤੋਂ ਇੱਕ ਫੈਂਸੀ ਬਾਕਸ ਹੈ ਤੇ ਕਾਫੀ ਵਧੀਆ ਕੁਆਲਿਟੀ ਹੈ। ਅਗਰ ਕਿਸੇ ਨੇ ਕਿਸੇ ਨੂੰ ਗਿਫਟ ਦੇਣਾ, ਆਪਣੇ ਬੱਚਿਆਂ ਵਾਸਤੇ ਲੈਣੀਆਂ ਤਾਂ ਜੀ ਬਹੁਤ ਹੀ ਵਧੀਆ। ਇੱਥੇ ਆ ਇੱਕ ਹੈ ਯੂਨੀਕੋਰਨ ਵਾਲੀ ਸੀਗੀ, ਇਹ ਉਹ ਹੁੰਦੀ ਕਿਟ ਟਾਈਪ ਹੈ, ਇਹ ਵੀ ਕੁੜੀਆਂ ਬਹੁਤ ਯੂਜ਼ ਕਰਦੀਆਂ ਨੇ। ਤਾਂ ਦੇਖੋ ਜੀ, ਆਹ ਅੱਗੇ ਫਰਿੱਜ ਵਿੱਚ ਰੱਖਣ ਵਾਲੀਆਂ ਪਾਣੀ ਦੀਆਂ ਬੋਤਲਾਂ ਸੀਗੀਆਂ, ਇਹ ਇੱਥੇ ਪੂਰਾ 6 ਦਾ ਸੈੱਟ ਬਣਾਇਆ ਹੋਇਆ ਸੀਗਾ। ਇਹ ਸੀਗਾ ਇੱਥੇ 175 ਰੁਪਏ ਦਾ, 6 ਬੋਤਲਾਂ ਦਾ ਸੈੱਟ ਹੈ ਜੀ। ਕੁਆਲਿਟੀ ਵਾਈਜ਼ ਕਾਫੀ ਵਧੀਆ ਹੈ, ਇੱਦਾਂ ਨਹੀਂ ਹੈ ਕਿ ਹਲਕੀ ਤੁਹਾਨੂੰ ਇੱਥੇ ਕੁਆਲਿਟੀ ਮਿਲੇਗੀ। ਤਾਂ ਆਹ ਸੀਗੀ ਜੀ ਸੇਲੋ ਦੀ ਇੱਥੇ, ਇਹ ਵੀ ਸੀਗਾ, ਇਸ ਦਾ ਪ੍ਰਾਈਜ਼ ਮਤਲਬ ਇੰਨਾ ਕੁ ਹੀ 150 ਰੁਪਏ, 175 ਰੁਪਏ ਇਸ ਤਰ੍ਹਾਂ ਸੀਗਾ। ਡਿਜ਼ਾਈਨ ਬਹੁਤ ਜ਼ਿਆਦਾ ਨੇ। ਤਾਂ ਉਸ ਦੇ ਬਾਅਦ ਵਿੱਚ ਅਸੀਂ ਇਸ ਤਰ੍ਹਾਂ ਥੋੜ੍ਹਾ ਜਿਹਾ ਘੁੰਮ ਕੇ ਆਉਂਦੇ ਆ ਤਾਂ ਸਾਨੂੰ ਦਿਖਦੇ ਆ ਰੋਟੀਆਂ ਪਾਉਣ ਵਾਸਤੇ ਡੱਬੇ, ਹੋਟ ਕੇਸ, ਕਾਫੀ ਵਧੀਆ ਕੁਆਲਿਟੀ ਦਾ ਸੀਗਾ। ਕਿਸੇ ਨੂੰ ਗਿਫਟ ਦੇਣ ਵਾਸਤੇ ਜਾਂ ਕਿਸੇ ਨੇ ਆਪਣੇ ਘਰ ਵਾਸਤੇ ਲੈਣਾ, ਡਾਈਨਿੰਗ ਟੇਬਲ 'ਤੇ ਤੁਸੀਂ ਰੱਖਣਾ, ਇਸ ਵਿੱਚ ਤੁਸੀਂ ਫਰੂਟਸ ਵੀ ਰੱਖ ਸਕਦੇ ਹੋ। ਮਤਲਬ ਇੰਨੀ ਵਧੀਆ ਇਸ ਦੀ ਲੁੱਕ ਸੀਗੀ ਤੇ ਮਤਲਬ ਰੇਂਜ ਵਾਈਜ਼ ਵੀ ਬਹੁਤ ਹੀ ਅੱਛਾ ਸੀਗਾ। ਇਸ ਦਾ ਪ੍ਰਾਈਜ਼ ਸੀਗਾ ਜੀ 250 ਰੁਪਏ। ਤੇ ਦੇਖੋ ਜੀ, ਪਿੱਛੇ ਸਾਰਾ ਹੀ ਪੂਰੇ ਦਾ ਪੂਰਾ ਇਸ ਦਾ ਸਮਾਨ, ਕਰੋਕਰੀ ਦਾ ਸਮਾਨ ਆ, ਔਨਲਾਈਨ ਜਿਹੜੇ ਆ ਰੈਕ 'ਚ ਮਿਲਦੇ ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਆ ਬਾਉਲ ਸੀਗੇ 30-30 ਰੁਪਏ ਦੀਆਂ ਇੱਥੇ ਕੋਲੀਆਂ, ਕਟੋਰੀਆਂ, ਬਲੈਕ ਵਾਈਟ ਫਲਾਵਰ ਵਾਲੀਆਂ। ਤੇ ਆ ਬੱਚਿਆਂ ਦੀ ਜਮੈਟਰੀਆਂ ਸੀਗੀਆਂ, ਫੈਂਸੀ ਜਮੈਟਰੀਆਂ, ਇੱਕ ਤੋਂ ਇੱਕ, ਇੱਕ ਤੋਂ ਇੱਕ ਇੱਥੇ ਵੈਰਾਈਟੀ ਹੈ। ਸੱਚੀ ਮੈਂ ਤਾਂ ਬਹੁਤ ਇੱਥੇ ਜ਼ਿਆਦਾ ਖੁਸ਼ ਹੋਈ ਆ ਕੇ ਫੈਸ਼ਨ ਕਿੰਗ ਵਿੱਚ ਦੇਖ ਕੇ। ਆਹ ਦੇਖੋ ਕਿੰਨੀ ਪਿਆਰੀ ਮਤਲਬ ਕਿੱਟ ਸੀਗੀ ਇਹ। ਤਾਂ ਇਸ ਤਰ੍ਹਾਂ ਦਾ ਸਮਾਨ, ਫੈਂਸੀ ਸਮਾਨ ਬਹੁਤ ਜ਼ਿਆਦਾ ਮਿਲਦਾ ਹੈ ਜੀ। ਤੇ ਉਹਦੇ ਵਿੱਚ ਤੇ ਉਹਦੇ ਬਾਅਦ ਚੋਂ ਅਸੀਂ ਆ ਜਾਂਦੇ ਆ ਜੀ ਇੱਧਰ, ਵਾਟਰ ਕੂਲਰ ਸਾਨੂੰ ਦਿਖ ਜਾਂਦੇ ਨੇ ਅੱਗੇ। ਤੇ ਇਹ ਸੀਗਾ ਇੱਥੇ, ਇਸ ਦਾ ਰੇਟ ਸੀਗਾ ਜੀ 275 ਰੁਪਏ। 5 ਲੀਟਰ ਦਾ ਵਾਟਰ ਕੂਲਰ ਹੈ, ਬਹੁਤ ਪਿਆਰਾ ਕਲਰ ਸੀਗਾ। ਤੇ ਇੱਕ ਆਹ ਸੀਗਾ, ਇਸ ਦਾ ਵੀ ਸੇਮ ਹੀ ਹੋਏਗਾ ਕਿਉਂਕਿ ਇਹ ਠੰਡਾ ਪਾਣੀ ਇਹਦੇ ਵਿੱਚ ਤੁਸੀਂ ਰੱਖਣਾ, ਮਤਲਬ ਬਰਫ਼ ਵਗੈਰਾ ਪਾ ਸਕਦੇ ਹੋ ਆਰਾਮ ਨਾਲ, ਤੁਹਾਡਾ 7-8 ਘੰਟੇ ਕਿਤੇ ਨਹੀਂ ਜਾਂਦਾ। ਤਾਂ ਆਹ ਸੀਗਾ, ਇਹ ਸੀਗਾ 1300 ਰੁਪਏ ਦੀ ਇਹ ਚਾਹ ਦੀ ਕੇਤਲੀ, I think ਚਾਹ ਦਾ ਜਿਹੜਾ ਵਾਟਰ ਕੂਲਰ ਹੁੰਦਾ, ਚਾਹ ਦਾ ਕੂਲਰ, <laughs> ਸੌਰੀ, ਕੀ ਕਹਿੰਦੇ ਇਹਨੂੰ ਮੈਨੂੰ ਯਾਦ ਨਹੀਂ ਆ ਰਿਹਾ, ਮੈਨੂੰ ਦੱਸਿਓ ਪਲੀਜ਼ ਕਮੈਂਟ ਕਰਕੇ। ਤੇ ਇੱਕ ਆਹ ਦੇਖੋ ਜੀ, ਰੋਟੀਆਂ ਪਾਉਣ ਵਾਲਾ ਡਿੱਬਾ ਇੱਕ ਹੋਰ ਅਸੀਂ ਦੇਖ ਰਹੇ ਸੀਗੇ ਅੱਗੇ, ਹੋਟ ਕੇਸ, ਕਿੰਨਾ ਵਧੀਆ ਵਧੀਆ ਸਮਾਨ ਹੈ ਜੀ। ਤਾਂ ਇੱਕ ਆਹ ਦੇਖੋ, ਇਹ ਵੀ ਮਤਲਬ ਕਾਫੀ ਕੁਆਲਿਟੀ ਵਾਈਜ਼ ਬਹੁਤ ਹੀ ਅੱਛਾ ਹੈ। ਤੇ ਇੱਕ ਤੇ ਇੱਕ ਇੱਥੇ ਤੁਹਾਨੂੰ ਰਸੋਈ ਨਾਲ ਰਿਲੇਟਡ ਫੈਂਸੀ ਸਮਾਨ ਮਿਲ ਜਾਵੇਗਾ ਜੀ। ਕੱਪੜੇ ਤਾਂ ਤੁਹਾਨੂੰ ਇੱਥੇ ਮਿਲਣਗੇ ਹੀ ਮਿਲਣਗੇ, ਨਾਲ ਆ ਸਾਰਾ ਟਰੇ ਆ, ਰੈਕ ਹੋਏ ਇਸ ਤਰ੍ਹਾਂ, ਮਤਲਬ ਆ ਜੂਸਰ ਹੋਏ, ਕੋਈ ਵੀ ਇੱਦਾਂ ਦਾ ਤੁਸੀਂ ਸਮਾਨ ਲੈਣਾ ਤਾਂ ਤੁਹਾਨੂੰ ਸਾਰਾ ਰਸੋਈ ਇੱਥੇ ਮਤਲਬ A to Z ਸਾਰਾ ਸਮਾਨ ਮਿਲੇਗਾ ਜੀ। ਤੇ ਉਸ ਦੇ ਬਾਅਦ ਵਿੱਚ ਆ ਜਾਂਦੇ ਅਸੀਂ ਆ ਇੱਥੇ ਡਰਾਈ ਫਰੂਟ ਪਾਉਣ ਵਾਸਤੇ ਸੀਗਾ ਡਿੱਬਾ, ਬਹੁਤ ਹੀ ਪਿਆਰਾ। ਇਹ ਸੀਗਾ ਜੀ 350 ਰੁਪਏ ਦਾ। ਇਹ ਆਹ ਵਾਲਾ ਦੇਖੋ, ਅੰਦਰ ਸਟੀਲ ਦੇ ਉਹ ਬਣੇ ਹੋਏ ਨੇ, ਮਤਲਬ ਇਹਦੇ ਵਿੱਚ ਤੁਸੀਂ ਸਟੋਰ ਕਰਕੇ ਕੋਈ ਨਮਕੀਨ, ਭੁਜੀਆ, ਬਿਸਕਿਟ ਵਗੈਰਾ ਰੱਖ ਦਿਓ ਜੀ, ਤਾਂ ਉਸ ਨੂੰ ਸਲਾਬ ਹੋਣ ਦਾ ਬਿਲਕੁਲ ਵੀ ਡਰ ਨਹੀਂ ਹੈ ਜੀ। ਤਾਂ ਇਸਦਾ ਚਾਰ ਚਾਰ ਵਾਲਾ ਸੈੱਟ ਵੀ ਸੀਗਾ, ਦੋ ਦੋ ਵਾਲਾ ਸੈੱਟ ਵੀ ਸੀਗਾ, ਤਿੰਨ ਤਿੰਨ ਵਾਲਾ ਸੈੱਟ ਵੀ ਸੀਗਾ। ਸਾਰਿਆਂ ਦਾ ਪ੍ਰਾਈਜ਼ ਅਲੱਗ-ਅਲੱਗ ਹੈ ਜੀ।
ਪੇਪਰਾਂ ਦੇ ਬਾਅਦ ਚ ਲੈਣਾ ਜਾਂ ਫਸਟ ਆਣੀ।
ਅਗਰ ਕਿਸੇ ਨੇ ਕਿਸੇ ਨੂੰ ਗਿਫਟ ਦੇਣਾ ਜਾਂ ਆਪਣੇ ਘਰ ਵਾਸਤੇ ਕੋਈ ਇਸ ਤਰ੍ਹਾਂ ਤੁਸੀਂ ਡੈਕੋਰੇਟਿਵ ਆਈਟਮ ਲੈਣੀ ਤਾਂ ਬਹੁਤ ਹੀ ਜ਼ਿਆਦਾ ਵਧੀਆ ਆਪਸ਼ਨ ਹੈ ਜੀ।
ਇਹ ਤਾਂ 30 ਰੁਪਏ ਵਾਲਾ ਏ।
ਤੁਸੀਂ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ ਜੀ। ਤਾਂ ਦੇਖੋ ਜੀ, ਹੁਣ ਅਸੀਂ ਚੱਲਦੇ ਹਾਂ ਦੂਸਰੀ ਸਾਈਡ।
ਆਹ ਦੇਖੀ ਚੋਪਰ ਕਿੰਨੇ ਦਾ ਏ?
ਇੱਧਰ ਤੁਹਾਨੂੰ ਮਤਲਬ ਆ ਚੋਪਰ ਇੱਥੇ ਦਿਖੇਗਾ ਤੇ ਇਸ ਦਾ ਪ੍ਰਾਈਜ਼ ਸੀਗਾ ਜੀ, ਆਹ ਦੇਖੋ ਮੈਂ ਤੁਹਾਨੂੰ ਇੱਥੇ ਟੈਗ ਦਿਖਾਇਆ, 300 ਰੁਪਏ।
ਦੇਖੀ ਪ੍ਰਾਈਸ।
ਵਧੀਆ ਕੁਆਲਿਟੀ ਦਾ ਸੀਗਾ। ਤੇ ਆ ਫਿਰ ਅੱਗੇ ਬੱਚਿਆਂ ਦੀਆਂ ਵਾਟਰ ਬੋਟਲਸ ਆ ਗਈਆਂ, ਇੱਕ ਤੋਂ ਇੱਕ ਡਿਜ਼ਾਈਨ ਹੈ।
ਠੰਡੇ ਪਾਣੀ ਵਾਲੀ
ਹੁਣ ਕਿਉਂਕਿ ਅਪ੍ਰੈਲ ਮਹੀਨਾ ਆ ਰਿਹਾ ਹੈ ਨਾ, ਤਾਂ ਬੱਚਿਆਂ ਦਾ ਨਿਊ ਸੈਸ਼ਨ ਸਟਾਰਟ ਹੋ ਰਿਹਾ ਹੈ। ਆ ਜਿਸ ਤਰ੍ਹਾਂ ਉਹ ਜਿੰਮ ਜਾਂਦੇ ਨੇ ਜਿਹੜੇ, ਤਾਂ ਉਹਨਾਂ ਵਾਸਤੇ ਇਸ ਤਰ੍ਹਾਂ ਮਤਲਬ ਜੱਗ, ਬੋਤਲ, ਕੋਈ ਸਫ਼ਰ ਵਾਸਤੇ ਜਾਂਦਾ ਹੈ, ਬੈਗ ਵਿੱਚ ਪਾਉਣ ਵਾਸਤੇ ਵਾਟਰ ਬੋਟਲ, ਕੋਈ ਇੱਦਾਂ ਜੋਬ ਵਾਸਤੇ ਜਾਂਦਾ ਹੈ, ਤਾਂ ਇਹ ਕਾਫੀ ਵਧੀਆ ਲੱਗਦੀਆਂ ਦੇਖਣ ਨੂੰ ਵੀ, ਹੈ ਨਾ, ਕੁਆਲਿਟੀ ਵਾਈਜ਼ ਵੀ ਵਧੀਆ ਹੈ ਜੀ। ਤੇ ਮਤਲਬ ਇਹਨਾਂ ਵਿੱਚ ਪਾਣੀ ਠੰਡਾ ਰਹਿੰਦਾ ਸੀਗਾ, ਪਾਣੀ ਵਾਲੀਆਂ ਸਾਰੀਆਂ ਵਾਟਰ ਬੋਟਲਸ ਦੇ। ਤੇ ਨਾਲ ਇੱਧਰ ਆਪਣੇ ਆ ਕੱਪ, ਮੱਗ, ਆ ਕੁਝ ਵੀ ਤੁਸੀਂ ਇਸ ਤਰ੍ਹਾਂ ਦਾ ਸਮਾਨ ਲੈਣਾ, ਆ ਕੱਪ ਰੱਖਣ ਵਾਸਤੇ ਸਟੈਂਡ ਸੀਗਾ। ਮਤਲਬ ਬਹੁਤ ਵਧੀਆ ਸਮਾਨ ਸੀਗਾ ਰਸੋਈ ਦਾ, ਇੱਕ ਤੋਂ ਇੱਕ ਸਮਾਨ। ਤੇ ਇੱਕ ਵਾਰ ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰਿਓ, ਘੰਟਾ ਘਰ ਦੇ ਜਸਟ ਨਾਲ ਹੀ ਹੈ, ਰੇਲਵੇ ਸਟੇਸ਼ਨ ਤੋਂ ਜਸਟ 10 ਕੁ ਸੈਕਿੰਡ ਦਾ ਰਸਤਾ ਹੈ ਜੀ। ਤੇ ਅਗਰ ਕੋਈ ਬਾਏ ਬੱਸ ਆ ਰਿਹਾ ਹੈ ਤਾਂ ਜੀ ਸਿਰਫ ਤੁਸੀਂ ਬੱਸ ਸਟੈਂਡ ਤੋਂ ਘੰਟਾ ਘਰ ਨੂੰ ਆਟੋ ਲੈਣਾ ਹੈ, 20-20 ਰੁਪਏ ਵਿੱਚ ਆਟੋ ਹੁੰਦਾ ਏ। ਤਾਂ ਘੰਟਾ ਘਰ ਦੇ ਬੱਸ ਨਾਲ ਹੀ ਹੈ, ਉੱਥੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਜੀ ਕਿ ਫੈਸ਼ਨ ਕਿੰਗ ਕਿੱਥੇ ਹੈ ਜੀ। ਤਾਂ ਦੇਖੋ ਜੀ, ਉਸ ਦੇ ਬਾਅਦ ਵਿੱਚ ਅਸੀਂ ਜਾਂਦੇ ਹਾਂ ਸੂਟਾਂ ਵਾਲੇ ਸੈਕਸ਼ਨ ਤੇ। ਆ ਇੱਥੇ ਤਿੰਨ ਕਲਰ ਦੇ, ਤਿੰਨ ਡਿਜ਼ਾਈਨ ਦੇ ਸੂਟ ਲੱਗੇ ਸੀਗੇ ਰੈੱਡ ਕਲਰ ਦੇ। ਇੱਕ ਸੀਗਾ ਪੈਂਟ ਪਲਾਜ਼ੋ ਸੂਟ, ਇੱਕ ਸੀਗਾ ਅਫਗਾਨੀ ਸੂਟ, ਇੱਕ ਸੀਗਾ ਪਲਾਜ਼ੋ ਸੂਟ। ਤੇ ਇਹ ਸੀਗੇ 950 ਰੁਪਏ ਦਾ ਰੈਡੀਮੇਡ ਸੂਟ ਹੈ ਤੇ ਗਰਮੀਆਂ ਵਾਲਾ ਮਤਲਬ ਮਟੀਰੀਅਲ ਹੈ, ਦੁਪੱਟਾ ਨਾਲ ਹੈ ਜੀ। ਤੇ ਕਾਫੀ ਵਧੀਆ, ਮਤਲਬ ਜਿਨ੍ਹਾਂ ਨਿਊ ਮੈਰਿਡ ਹੈ, ਕੋਈ ਐਦਾਂ ਡੇਲੀ ਵੀਅਰ ਵਾਸਤੇ ਲੈਣਾ ਜਾਂ ਫਿਰ ਕੋਈ ਫੰਕਸ਼ਨ ਹੈ, ਤਾਂ ਇੱਦਾਂ ਕੋਈ ਹਲਕਾ ਫੁਲਕਾ ਫੰਕਸ਼ਨ ਹੈ, ਤਾਂ ਤੁਸੀਂ ਇਸ ਤਰ੍ਹਾਂ ਦਾ ਵੀਅਰ ਕਰ ਸਕਦੇ ਹੋ ਜੀ। ਤਾਂ ਉਸ ਦੇ ਬਾਅਦ ਵਿੱਚ ਅਸੀਂ ਨਾਲ ਚੱਲਦੇ ਹਾਂ ਜੀ, ਤਾਂ ਉੱਥੇ ਸਾਨੂੰ ਦਿਖਦੀਆਂ ਨੇ ਨਾਇਰਾ ਕੱਟ ਕੁੜਤੀਆਂ, ਜਿਹੜੀਆਂ ਕਿ ਜੀ ਰੈਡੀਮੇਡ ਕੁੜਤੀਆਂ ਏ। ਇਸ ਨੂੰ ਤੁਸੀਂ ਜੀਨਸ ਨਾਲ ਵੀਅਰ ਕਰ ਸਕਦੇ ਹੋ। ਤੁਹਾਡੇ ਕੋਲ ਵਾਈਟ ਜੈਗਿੰਗ ਹੈ, ਪਜਾਮੀ ਹੈ, ਪਲਾਜ਼ੋ ਹੈ, ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ ਜੀ। ਤੇ ਇਸ ਦਾ ਟੈਗ ਦੇਖੋ ਜੀ ਤੁਸੀਂ, 450 ਰੁਪਏ ਦਾ ਇਹ ਕੁੜਤਾ ਏ। ਗਰਮੀਆਂ ਦੀ ਦਾ ਬੈਸਟ ਕੁਆਲਿਟੀ ਹੈ ਜੀ, ਦਾ ਬੈਸਟ ਇੱਥੇ ਤੁਹਾਨੂੰ ਕੱਪੜੇ ਮਿਲਣਗੇ ਫੈਸ਼ਨ ਕਿੰਗ ਵਿੱਚ। ਤਾਂ ਦੋਸਤੋ, ਇਸ ਤਰ੍ਹਾਂ ਹੀ ਹੁੰਦਾ ਹੈ, ਮੇਰੀ ਸਾਰੀ ਵੀਡੀਓਜ਼ ਵਿੱਚ ਤੁਹਾਨੂੰ ਅਸੀਂ ਸਹੀ ਦੱਸਦੇ ਹਾਂ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ ਸਾਡੇ ਚੈਨਲ ਵਿੱਚ ਤੁਹਾਨੂੰ ਇਦਾਂ ਦੀ ਵੀਡੀਓ ਮਿਲਦੀਆਂ ਹੀ ਰਹਿਣਗੀਆਂ, ਹੈ ਨਾ ਜੀ। ਤਾਂ ਚਲੋ ਜੀ, ਉਹਦੇ ਬਾਅਦ ਵਿੱਚ ਅਸੀਂ ਇੱਕ ਰੈਡੀਮੇਡ ਅੱਗੇ ਸੂਟ ਕੱਢਦੇ ਹਾਂ। ਇਹ ਪੂਰਾ ਸੂਟ ਸੀਗਾ, ਇਸ ਦੇ ਨਾਲ ਦੁਪੱਟਾ ਵੀ ਹੈ ਤੇ ਪਲੱਸ ਪੈਂਟ ਵੀ ਇਹਦੇ ਨਾਲ ਬਣੀ ਹੋਈ ਹੈ। ਰੈਡੀਮੇਡ ਸੂਟ ਹੈ, ਉੱਪਰ ਐਮਬ੍ਰੋਇਡਰੀ ਦਾ ਵਰਕ ਹੋਇਆ ਵਾ ਹੈ ਜੀ, ਬਲੈਕ ਕਲਰ ਦੀ ਉਹ ਹੋਇਆ ਵਾ ਐਮਬ੍ਰੋਇਡਰੀ ਦਾ। ਇਹ ਸੀਗਾ 1020 ਦਾ ਸੂਟ ਤੇ ਕੁਆਲਿਟੀ ਵਾਈਜ਼ ਕਾਫੀ ਅੱਛਾ ਹੈ ਜੀ, ਹੈ ਨਾ। ਅਗਰ ਤੁਸੀਂ ਦੇਖੋ ਜੀ ਕੱਪੜਾ ਵਧੀਆ ਪਾਣਾ ਤਾਂ ਤੁਹਾਨੂੰ ਰੇਂਜ ਵੀ ਉਸੇ ਹਿਸਾਬ ਨਾਲ ਮਿਲੇਗੀ। ਤਾਂ ਦੇਖੋ ਜੀ, ਇਸ ਤਰ੍ਹਾਂ ਮਤਲਬ ਲਹਿਰੀਆ ਟਾਈਪ ਇਹ ਸੀਗਾ ਇੱਕ ਡਰੈਸ। ਸਾਰਾ ਇੱਥੇ ਤੁਹਾਨੂੰ ਰੈਡੀਮੇਡ ਕੱਪੜੇ ਵੀ ਮਿਲਣਗੇ, ਅਨਸਟਿਚ ਕੱਪੜੇ ਵੀ ਮਿਲਣਗੇ, ਬੈੱਡ ਸ਼ੀਟ, ਚਾਦਰਾਂ, ਆਪਣਾ ਜੈਂਟਸ ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਪਰਸ ਹੋਏ, ਸਾਰਾ A to Z ਤੁਹਾਨੂੰ ਸਮਾਨ ਇੱਕੋ ਛੱਤ ਦੇ ਥੱਲੇ ਮਿਲ ਜਾਵੇਗਾ ਜੀ। ਤਾਂ ਉਸ ਦੇ ਬਾਅਦ ਵਿੱਚ ਆ ਮੈਂ ਇੱਕ ਯੈਲੋ ਕਲਰ ਦਾ ਸੂਟ ਕੱਢਦੀ ਹਾਂ ਜੀ। ਇਸ ਦਾ ਪ੍ਰਾਈਜ਼ ਸੀਗਾ ਜੀ 850 ਰੁਪਏ। ਇਸ ਦਾ ਗਲੇ ਤੇ ਪੱਟੀ ਹੋਈ ਸੀਗੀ ਤੇ ਨਾਲ ਮਲਟੀ ਕਲਰ ਦਾ ਦੁਪੱਟਾ ਹੈ ਮਜੈਂਟਾ ਕਲਰ ਦਾ ਤੇ ਨਾਲ ਇਸ ਦੇ ਪੈਂਟ ਬਣੀ ਹੋਈ ਸੀਗੀ। ਕੁੜਤਾ ਟਾਈਪ ਇਹ ਵਾਲਾ ਸੂਟ ਹੈ ਜੀ। ਤੇ ਉਸ ਦੇ ਬਾਅਦ ਵਿੱਚ ਇੱਕ ਆਹ ਸੀਗਾ ਮਜੈਂਟਾ ਕਲਰ ਦਾ, ਇਹ ਕੱਲੀ ਮਤਲਬ ਲੌਂਗ ਡਰੈਸ ਸੀਗੀ ਇਹ। ਇਸ ਨੂੰ ਤੁਸੀਂ ਕੱਲਾ ਹੀ ਐਜ਼ ਏ ਗਾਊਨ ਜਾਂ ਫਿਰ ਜੀਨਸ ਨਾਲ ਵੀਅਰ ਕਰ ਸਕਦੇ ਹੋ ਜੀ। ਤਾਂ ਮਤਲਬ ਕਾਫੀ ਵਧੀਆ ਲੱਗਿਆ ਮੈਨੂੰ ਇਹ ਵਾਲਾ ਵੀ, ਕਿਉਂਕਿ ਨਾਇਰਾ ਕੱਟ ਸੀਗਾ ਤੇ ਗਰਮੀਆਂ ਵਿੱਚ ਇਸ ਤਰ੍ਹਾਂ ਦੇ ਹੀ ਕੱਪੜੇ ਪੈਂਦੇ ਨੇ ਹਲਕੇ ਫੁਲਕੇ, ਹਨਾ ਜੀ। ਤਾਂ ਦੇਖੋ ਜੀ, ਬਹੁਤ ਹੀ ਵਧੀਆ ਵੈਰਾਈਟੀ ਹੈ, ਸਾਰਿਆਂ ਦੀ ਕਲੈਕਸ਼ਨ ਵੀ ਬਹੁਤ ਅੱਛੀ ਹੈ। ਤਾਂ ਦੋਸਤੋ, ਹੁਣ ਅਸੀਂ ਵੀਡੀਓ ਨੂੰ ਕਰਦੇ ਆ ਖਤਮ। ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਅੱਗੇ ਸਟੋਰ ਵਿੱਚ ਮਿਲਦੇ ਆ, ਤਦ ਤੱਕ ਸਾਰੇ ਆਪਣਾ ਧਿਆਨ ਰੱਖੋ ਜੀ ਤੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਜੂ। ਐਵੇਂ ਅੱਜ ਕੱਲ੍ਹ YouTube ਤੇ ਬਹੁਤ ਜ਼ਿਆਦਾ ਗੰਦ ਮੰਦ ਪਾਇਆ ਵਾ ਜੀ ਲੋਕਾਂ ਨੇ, ਤਾਂ ਪਲੀਜ਼ ਉਹਨਾਂ ਨੂੰ ਵੀ ਦੇਖਦੇ ਹੀ ਨੇ, ਤਾਂ ਪਲੀਜ਼ ਤੁਸੀਂ ਇੱਦਾਂ ਇਸ ਤਰ੍ਹਾਂ ਦੀ ਵੀਡੀਓਜ਼ ਦੇਖਿਆ ਕਰੋ ਤਾਂ ਕਿ ਤੁਹਾਨੂੰ ਇਨਫੋਰਮੇਟਿਵ ਕੋਈ ਵੀਡੀਓ ਲੱਗੇ, ਹੈ ਨਾ ਜੀ। ਇੱਦਾਂ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਬਹੁਤ ਕੁਝ ਹੁੰਦਾ ਹੈ। ਬਸ ਪਲੀਜ਼ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਫੁੱਲ ਵਾਚ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਕੋਈ ਵੀ ਸਵਾਲ ਹੈ ਤੁਹਾਡਾ, ਕਮੈਂਟ ਸੈਕਸ਼ਨ ਵਿੱਚ ਤੁਸੀਂ ਜ਼ਰੂਰ ਪੁੱਛੋ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੇ ਵੀਡੀਓ ਵਿੱਚ ਮਿਲਦੇ ਆ। ਤੇ ਕੱਲ੍ਹ ਹੈ ਜੀ ਹੋਲੀ, ਇਸ ਲਈ ਮੇਰੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ ਤੇ ਹੈਪੀ ਹੋਲਾ ਮਹੱਲਾ। ਚਲੋ ਜੀ, ਹੁਣ ਤੁਹਾਨੂੰ ਅਸੀਂ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਵੀਡੀਓ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।